ਇਸ ਮੰਦਿਰ ਦੇ ਵਿੱਚ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਜਿੰਦੇ ਸਾਧੂਆਂ ਦੀ ਸਮਾਧੀ ਹੁੰਦੀ ਹੈ, ਮਤਲਬ ਵੀ ਸਾਰੀ ਉਮਰ ਇੱਥੇ ਰਹਿ ਕੇ ਉਹਨਾਂ ਨੇ ਤਪੱਸਿਆ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਮਨ 'ਚ ਭਾਵ ਆਇਆ ਵੀ ਹੁਣ ਦੁਨੀਆ ਛੱਡ ਕੇ ਜਾਣੀ ਹੈ, ਫਿਰ ਉਹ ਅਨਾਉਂਸ ਕਰ ਦਿੰਦੇ ਨੇ, ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਤਿਆਗ ਦੇਣਾ। ਇਸ ਤਰ੍ਹਾਂ ਇੱਥੇ ਨੌ ਜਿੰਦੇ ਸਾਧੂਆਂ ਨੇ ਤੇ ਸਰੀਰ ਤਿਆਗੇ ਹੋਏ ਨੇ। ਹਿੰਦੁਸਤਾਨ 'ਚ ਸਿਰਫ ਦੋ ਹੀ ਸ਼ਿਵ ਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ ਕਾਸ਼ੀ ਵਿਸ਼ਵਨਾਥ, ਉੱਥੇ ਦਸ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ ਨੌ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਜਿਹੜਾ ਇਹਦੇ ਵਿੱਚ ਸ਼ਿਵਲਿੰਗ ਹੈ, ਉਹਨੂੰ ਵੀ ਬਾਬਰ ਨੇ ਖੰਡਿਤ ਕੀਤਾ ਸੀਗਾ। ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ ਪਾਂਡਵਾਂ ਨੇ ਬਣਾਇਆ ਹੋਇਆ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ।
ਤੁਹਾਨੂੰ ਪ੍ਰਾਚੀਨ ਮੰਦਿਰ ਵੱਲ ਜਿਹੜਾ ਕੀ ਹੈ ਲੈ ਕੇ ਚੱਲਦੇ ਹਾਂ, ਜਿਸ ਅ, ਮੰਦਿਰ ਨੂੰ, ਜਿਸ ਸ਼ਿਵਲਿੰਗ ਨੂੰ ਜਿਹੜਾ ਕੀ ਹੈ ਬਾਬਰ ਨੇ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਉਸ ਤੋਂ ਪਹਿਲਾਂ ਇੱਕ ਝਲਕ ਤੁਹਾਨੂੰ ਅ, ਉਸ ਸਰੋਵਰ ਦੀ ਕਰਾਉਣਾ ਚਾਹਾਂਗੇ, ਜਿੱਥੇ ਅ, ਜਿਹੜੇ ਪਾਂਡਵ ਨੇ ਉਹ ਖੁਦ ਆ ਕੇ ਇਹਨਾਂ ਨੇ ਇਸ਼ਨਾਨ ਕਰਿਆ ਸੀਗਾ। ਤਾਂ ਉਹ ਅ, ਕੁਛ ਇਸ ਤਰੀਕੇ ਨਾਲ ਹੈ, ਤਸਵੀਰਾਂ ਤੁਹਾਨੂੰ ਅ, ਦਿਖਾਉਂਦੇ ਹਾਂ। ਸਰੋਵਰ ਹੈ ਜਿੱਥੇ ਅ, ਸੈਂਟਰ ਦੇ ਵਿੱਚ ਭੋਲੇਨਾਥ ਖੁਦ ਵਿਰਾਜਮਾਨ ਨੇ ਤੇ ਅ, ਆਲੇ ਦੁਆਲੇ ਸਾਰਾ ਸਰੋਵਰ ਬਣਿਆ ਹੋਇਆ। ਤਾਂ ਇਹ ਦੱਸਿਆ ਜਾਂਦਾ ਕਿ ਜਿਹੜਾ ਸਰੋਵਰ ਹੈ ਇਸ ਦੇ ਵਿੱਚ ਅ, ਪਾਂਡਵਾਂ ਨੇ ਖੁਦ ਵੀ ਜਿਹੜਾ ਕੀ ਹੈ ਇਸ਼ਨਾਨ ਕੀਤਾ ਸੀਗਾ। ਤਾਂ ਆਓ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੁੱਖ ਸੇਵਾਦਾਰ ਨਾਲ, ਵਰਿੰਦਰ ਖਰਾ ਜੀ ਦੇ ਨਾਲ। ਤੇ ਸਾਡੇ ਨਾਲ ਹੁਣ ਪਾਇਲ ਮੰਦਿਰ ਦੇ ਮੁੱਖ ਸੇਵਾਦਾਰ ਵਰਿੰਦਰ ਖਰਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਜੈ ਭੋਲੇਨਾਥ ਜੀ।
ਜੈ ਭੋਲੇਨਾਥ, ਜੈ ਭੋਲੇਨਾਥ।
ਸਰ, ਅ, ਪਾਇਲ ਮੰਦਿਰ ਦੇ ਵਿੱਚ ਆਪਾਂ ਮੌਜੂਦ ਹਾਂ ਜੀ, ਤੇ ਮੈਂ ਇਹਦਾ ਇਤਿਹਾਸ ਜਾਣਨਾ ਚਾਹੂੰਗਾ ਤੁਹਾਡੇ ਮੁ- ਅ, ਤੋਂ ਵੀ ਅ, ਕਿੰਨਾ ਪੁਰਾਣਾ ਮੰਦਿਰ ਹੈ। ਤੇ ਅ, ਇੱਕ ਮੈਨੂੰ ਇਸ ਦੇ ਬਾਰੇ ਇਹ ਵੀ ਪਤਾ ਲੱਗਿਆ ਸੀਗਾ ਕਿ ਅ, ਸਿਰਫ ਇਕਲੌਤਾ ਐਸਾ ਖੰਡਿਤ ਮੰਦਿਰ ਹੈ ਜਿਸ ਦੀ ਪੂਜਾ ਅ, ਕੀਤੀ ਜਾਂਦੀ ਹੈ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਮੈਨੇਜਮੈਂਟ ਦੇ ਮੈਂਬਰਾਂ ਵੱਲੋਂ ਸਾਰੇ ਸ਼ਿਵ ਭਗਤਾਂ ਨੂੰ ਸਾਵਨ ਦੇ ਮਹੀਨੇ ਦੀ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਮੰਦਿਰ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ ਪਾਂਡਵਾਂ ਨੇ ਬਣਾਇਆ ਹੋਇਆ।
ਹੂੰ। ਅੱਛਾ ਜੀ।
ਇਹ ਜਿਹੜਾ ਮੰਦਿਰ ਹੈ, ਇਸ ਨੂੰ ਪੰਦਰਾਂ ਸੌ ਛੱਬੀ ਚ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਜਿਹੜਾ ਇਹਦੇ ਵਿੱਚ ਸ਼ਿਵਲਿੰਗ ਹੈ, ਉਹਨੂੰ ਵੀ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਇਸ ਸ਼ਿਵਲਿੰਗ ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ। ਇਸ ਤੋਂ ਇਲਾਵਾ ਇਸ ਮੰਦਿਰ ਦੇ ਵਿੱਚ ਨੌ ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਜਿੰਦੇ ਸਾਧੂਆਂ ਦੀ ਸਮਾਧੀ ਹੁੰਦੀ ਹੈ, ਮਤਲਬ ਵੀ ਸਾਰੀ ਉਮਰ ਇੱਥੇ ਰਹਿ ਕੇ ਉਹਨਾਂ ਨੇ ਤਪੱਸਿਆ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਮਨ 'ਚ ਭਾਵ ਆਇਆ ਵੀ ਹੁਣ ਦੁਨੀਆ ਛੱਡ ਕੇ ਜਾਣੀ ਹੈ, ਫਿਰ ਉਹ ਅਨਾਉਂਸ ਕਰ ਦਿੰਦੇ ਨੇ, ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਤਿਆਗ ਦੇਣਾ। ਇਸ ਤਰ੍ਹਾਂ ਇੱਥੇ ਨੌ ਜਿੰਦੇ ਸਾਧੂਆਂ ਨੇ ਤੇ ਸਰੀਰ ਤਿਆਗੇ ਹੋਏ ਨੇ। ਹਿੰਦੁਸਤਾਨ 'ਚ ਸਿਰਫ ਦੋ ਹੀ ਸ਼ਿਵ ਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ ਕਾਸ਼ੀ ਵਿਸ਼ਵਨਾਥ, ਉੱਥੇ ਦਸ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ ਨੌ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ।
ਅ, ਜੇਕਰ ਆਪਾਂ ਗੱਲ ਕਰੀਏ ਇਸ ਮੰਦਿਰ ਦੇ ਇਤਿਹਾਸ ਦੀ ਤਾਂ ਅ, ਪਾਂਡਵਾਂ ਵੱਲੋਂ ਇਹ ਮੰਦਿਰ ਬਣਵਾਇਆ ਗਿਆ ਸੀਗਾ ਤੇ ਤਕਰੀਬਨ ਪੰਦਰਾਂ ਸੌ ਤੋਂ ਜ਼ਿਆਦਾ, ਸੌਰੀ, ਤਰਵੰਜਾ ਸੌ ਤੋਂ ਜ਼ਿਆਦਾ ਸਾਲ ਜਿਹੜਾ ਕਿ ਪੁਰਾਣਾ ਇਹ ਮੰਦਿਰ ਹੈ, ਤੇ ਇਸ ਦੇ ਬਾਰੇ ਮਤਲਬ ਉਹਨਾਂ ਵੱਲੋਂ ਨਿਰਮਾਣ ਕਰਾਇਆ ਗਿਆ ਸੀ, ਤਾਂ ਆਪ ਵੀ ਇੱਥੇ ਆਏ ਸੀਗੇ?
ਨਹੀਂ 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 ਨਹੀਂ, ਪਾਂਡਵਾਂ ਨੇ ਨਿਰਮਾਣ ਨਹੀਂ ਕਰਾਇਆ ਹੋਇਆ, ਉਹਨਾਂ ਦੇ ਆਉਣ ਤੇ ਇਹ ਮੰਦਿਰ ਸੀਗਾ, ਉਸ ਤੋਂ ਪਹਿਲਾਂ ਦਾ, ਉਹਨਾਂ ਦੇ ਆਉਣ ਤੋਂ ਪਹਿਲਾਂ ਦਾ।
ਹੂੰ। ਅੱਛਾ, ਸੀਗਾ ਉਸ ਤੋਂ ਪਹਿਲਾਂ ਦਾ ਵੈ। ਹੂੰ।
ਉਹਨਾਂ ਨੇ ਇੱਥੇ ਸ਼ਿਵਲਿੰਗ ਦੀ ਪੂਜਾ ਵੀ ਕੀਤੀ ਹੋਈ ਹੈ। ਔਰ ਇਸ ਸ਼ਿਵਲਿੰਗ ਨੂੰ ਬਾਬਰ ਨੇ ਜਦੋਂ ਖੰਡਿਤ ਕੀਤਾ, ਇਸ ਮੰਦਿਰ ਨੂੰ ਤੋੜਿਆ, ਬਾਬਰ ਨੇ ਜਦੋਂ ਪੰਦਰਾਂ ਸੌ ਛੱਬੀ ਚ ਆਇਆ ਸੀ ਨਾ ਜੀ, ਆਪਾਂ ਇਤਿਹਾਸ ਦਾ ਆਪਾਂ ਨੂੰ ਪਤਾ ਵੀ ਪੰਦਰਾਂ ਸੌ ਛੱਬੀ ਚ ਬਾਬਰ ਨੇ ਹਿੰਦੁਸਤਾਨ ਦੇ ਜਿਹੜੇ ਚੰਗੇ ਮੰਦਿਰ ਸੀ ਨਾ, ਵਧੀਆ ਮੰਦਿਰ ਸੀ, ਇੰਪੋਰਟੈਂਟ ਮੰਦਿਰ ਸੀ, ਉਹਨੇ ਸਾਰੇ ਤੋੜੇ ਸੀ, ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਵੀ ਜਿਹੜਾ ਤੁਹਾਡਾ ਪ੍ਰਮਾਤਮਾ ਮੇਰਾ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਮੇਰਾ ਕੀ ਵਿਗਾੜ ਸਕਦੇ ਹੋ, ਠੀਕ ਹੈ ਨਾ।
ਹੂੰ। ਬਿਲਕੁਲ ਜੀ। ਬਿਲਕੁਲ।
ਇਸ ਲਈ ਇਹ ਵੀ ਉਸ ਟਾਈਮ ਦਾ ਇੰਪੋਰਟੈਂਟ ਮੰਦਿਰ ਸੀ, ਇਹਨੂੰ ਵੀ ਉਸਨੇ ਤੋੜਿਆ। ਇਸ ਨੂੰ ਤੋੜ ਕੇ ਬਾਅਦ ਉਹਨੇ ਸ਼ਿਵਲਿੰਗ ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ। ਉਦੋਂ ਬਾਅਦ ਉਹਨੇ ਇੱਥੇ ਆ ਕੇ ਆਪਣੀ ਗਲਤੀ ਮਹਿਸੂਸ ਕੀਤੀ। ਇੱਥੇ ਸ਼ਿਵਲਿੰਗ ਨੂੰ ਮਤਲਬ ਉਹਨੇ ਆ ਕੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਇਕੱਠੇ ਕੀਤਾ ਵੀ ਇਹ ਮੇਥੋਂ ਗਲਤੀ ਹੋਈ ਹੈ, ਇਹਦਾ ਹੱਲ ਦੱਸੋ ਹੁਣ। ਉਹ ਕਹਿੰਦੇ ਜੀ ਸ਼ਿਵਲਿੰਗ ਖੰਡਿਤ ਹੋ ਗਿਆ, ਖੰਡਿਤ ਮੂਰਤੀ ਕੋਈ ਪੂਜੀ ਨਹੀਂ ਜਾਂਦੀ, ਵੀ ਇਹਨੂੰ ਬਦਲਵਾਓ ਤੇ ਮੰਦਿਰ ਨੂੰ ਬਣਵਾਓ। ਉਹ ਕਹਿੰਦਾ ਠੀਕ ਹੈ, ਸ਼ਿਵਲਿੰਗ ਜਿੱਥੋਂ ਮਿਲਦਾ ਲੈ ਕੇ ਆਓ, ਵੀ ਇਹ ਮੰਦਿਰ ਨੂੰ ਬਣਾਉਣਾ ਸ਼ੁਰੂ ਕਰੋ। ਤਾਂ ਜਦੋਂ ਸ਼ਿਵਲਿੰਗ ਨੂੰ ਇਹਨੂੰ ਬਦਲਣ ਦੇ ਲਈ ਕੱਢਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ। ਤਾਂ ਉਸ ਦਿਨ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ।
ਆਪਾਂ ਦੇਖਦੇ ਹਾਂ ਜਦੋਂ ਮੰਦਿਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ ਤਾਂ ਨਾਲ ਇੱਕ ਮੰਦਿਰ ਐਸਾ ਵੀ ਹੈ ਜਿਹੜਾ ਬਾਬਰ ਨੇ ਖੁਦ ਬਣਵਾਇਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਬਾਬਰ ਨੇ ਹਾਂ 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 ਬਾਬਰ ਨੇ ਇਹ ਮੰਦਿਰ ਨੂੰ ਬਣਾਉਣ ਤੋਂ ਬਾਅਦ ਨਾ ਜੀ, ਫਿਰ ਉਹਨੇ ਆਪਣੇ ਕਾਰੀਗਰਾਂ ਨੂੰ ਕਿਹਾ ਵੀ ਇਹ ਮੰਦਿਰ ਤਾਂ ਮੈਂ ਤਾਂ ਬਣਾਇਆ ਵੀ ਮੈਂ ਤੋੜਿਆ ਸੀ, ਵੀ ਹੁਣ ਮੈਂ ਆਪਣੀ ਮਰਜ਼ੀ ਨਾਲ ਇੱਕ ਮੰਦਿਰ ਬਣਾਉਣਾ ਚਾਹੁੰਦਾ।
ਹੂੰ।
ਉਹ ਯੈਲੋ ਕਲਰ ਦਾ ਮੰਦਿਰ ਹੈ ਇੱਥੇ, ਉਹਦੀ ਜਿਹੜੀ ਸਾਰੀ ਕੰਸਟਰਕਸ਼ਨ ਆ ਮੁਗਲ ਕੰਸਟਰਕਸ਼ਨ ਹੈ, ਕਿ ਉਹ ਆਪਣੇ ਜਿਹੜੇ ਮੰਦਿਰ ਨੇ ਨਾ ਇੰਡੀਅਨ ਮੰਦਿਰ, ਉਹਨਾਂ ਦੇ ਮੂਹਰੇ ਪ੍ਰੋਜੈਕਸ਼ਨ ਨਹੀਂ ਹੁੰਦੀ, ਉਹਦੇ ਮੂਹਰੇ ਪ੍ਰੋਜੈਕਸ਼ਨ ਵੀ ਹੈ। ਉਹਦੇ ਗੇਟ ਦੇ ਉੱਤੇ ਬਾਬਰ ਦੀਆਂ ਵੈਜੀਟੇਬਲ ਕਲਰ ਦੇ ਨਾਲ ਮੂਰਤੀਆਂ ਵੀ ਬਣੀਆਂ ਹੋਈਆਂ ਨੇ। ਉਹਦੇ ਕਾਰੀਗਰਾਂ ਨੇ ਉਹਨੂੰ ਖੁਸ਼ ਕਰਨ ਦੇ ਲਈ ਉਹਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਜਿਹੜੇ ਅੱਜ ਵੀ ਅਵੇਲੇਬਲ ਨੇ।
ਤਾਂ ਇਹ ਮਤਲਬ ਉਹਨੇ ਆਪਣੀ ਭੁੱਲ ਬਖਸ਼ਾਉਣ ਵਾਸਤੇ ਇੱਥੇ ਹੂੰ।
ਭੁੱਲ ਬਖਸ਼ਾਉਣ ਵਾਸਤੇ ਉਹਨੇ ਇਹ ਕੰਮ ਕੀਤਾ ਜੀ। ਹਾਂਜੀ,
ਤਾਂ ਕਿੱਥੋਂ ਕਿੱਥੋਂ ਜਿਹੜੀ ਸੰਗਤ ਹੈ ਜੀ ਇੱਥੇ ਆਉਂਦੀ ਹੈ, ਕਿਉਂਕਿ ਇੰਨਾ ਪੁਰਾਣਾ ਮੰਦਿਰ ਹੈ ਤੇ ਭੋਲੇਨਾਥ ਜਿੱਥੇ ਆਪ ਵਿਰਾਜਮਾਨ ਹੋਣ, ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਦੇਖੋ ਜਿੰਨੇ ਵੀ ਹਿੰਦੁਸਤਾਨ 'ਚ ਤੁਹਾਨੂੰ ਅੱਛੇ ਸਾਧੂ ਮਹਾਤਮਾ ਮਿਲਣਗੇ ਨਾ ਜੀ, ਉਹ ਇੱਕ ਵਾਰੀ ਇੱਥੇ ਉਹਨਾਂ ਤੋਂ ਤੁਸੀਂ ਜੇ ਪੁੱਛੋਗੇ ਤਾਂ ਇੱਕ ਵਾਰੀ ਇੱਥੇ ਜ਼ਰੂਰ ਆਏ ਹੋਏ ਨੇ, ਠੀਕ ਹੈ ਨਾ।
ਹਾਂਜੀ। ਹੂੰ।
ਜਿਹੜੀ ਸੰਗਤ ਦਾ ਸਵਾਲ ਹੈ, ਸੰਗਤ ਇੱਥੇ ਸ਼ਿਵਰਾਤਰੀ ਦੇ ਉੱਤੇ ਛੇ ਲੱਖ ਦੇ ਕਰੀਬ ਆਉਂਦੀ ਹੈ। ਆਹ ਨਾਰਦਰਨ ਇੰਡੀਆ ਦੀ ਸਭ ਤੋਂ ਵੱਡੀ ਮਹਾ ਸ਼ਿਵਰਾਤਰੀ ਮਨਾਈ ਜਾਂਦੀ ਹੈ ਇੱਥੇ। ਸੱਠ ਦੇ ਕਰੀਬ ਇੱਥੇ ਭਗਤਾਂ ਨੇ ਭਗਤਾਂ ਦੇ ਲਈ ਉਹ ਫ੍ਰੀ ਲੰਗਰ ਲਾਏ ਹੁੰਦੇ ਨੇ। ਜਿਵੇਂ ਆਪਾਂ ਅਮਰਨਾਥ ਜਾਂਦੇ ਹਾਂ ਨਾ, ਉੱਥੇ ਫ੍ਰੀ ਲੰਗਰ ਲੱਗੇ ਹੁੰਦੇ ਨੇ, ਇੱਥੇ ਸੱਠ ਦੇ ਕਰੀਬ ਲੰਗਰ ਲੱਗੇ ਹੁੰਦੇ ਨੇ।
ਹਾਂਜੀ।
ਮੇਰੇ ਨਾਲ ਇੱਥੇ ਨਿਸ਼ੂ ਜੀ ਖੜੇ ਨੇ, ਵਿਕਾਸ ਜੀ ਖੜੇ ਨੇ, ਇਹ ਬਰਨਾਲੇ ਤੋਂ ਨੇ। ਇਹ ਵੀ ਇੱਥੇ ਆਏ ਸਾਲ ਆ ਕੇ ਚਾਰ ਲੰਗਰ ਲਾਉਂਦੇ ਨੇ।
ਹੂੰ।
ਇਹਨਾਂ ਦਾ ਉੱਥੇ ਪਾਮ ਰਿਜ਼ੋਰਟ ਹੈ ਬਰਨਾਲੇ 'ਚ, ਬਰਨਾਲੇ ਦਾ ਸਭ ਤੋਂ ਵੱਡਾ ਮੈਰਿਜ ਪੈਲੇਸ ਹੈ ਉਹ। ਇਹ ਹਰ ਸਾਲ ਇੱਥੇ ਚਾਰ ਲੰਗਰ ਲਾਉਂਦੇ ਨੇ।
ਅ, ਸਾਡੇ ਦਰਸ਼ ਅ, ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਕਿ, ਅ, ਅ, ਕਿਉਂਕਿ ਤੁਹਾਡੇ ਵੱਲੋਂ ਕੋਈ ਮੈਸੇਜ ਉਹਨਾਂ ਵਾਸਤੇ ਹੋਵੇ ਜੀ?
ਮੈਂ ਸਾਰੇ ਦਰਸ਼ਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਇਸ ਮੰਦਿਰ ਨੂੰ ਹੋਰ ਵੀ ਖੂਬਸੂਰਤ ਬਣਾਈਏ।
ਬਿਲਕੁਲ।
ਔਰ ਮੈਂ ਸਾਰਿਆਂ ਨੂੰ ਫੇਰ ਦੁਬਾਰਾ ਇਸ ਮੌਕੇ ਤੇ ਇਹ ਸਾਵਨ ਦੇ ਮਹੀਨੇ ਦੀਆਂ ਲੱਖ ਲੱਖ ਦੁਬਾਰਾ ਮੁਬਾਰਕਾਂ ਦਿੰਦਾ ਔਰ ਭੋਲੇ ਸ਼ੰਕਰ ਜੀ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਨ, ਉਹ ਹਰ ਦਿਨ ਤੇ ਰਾਤ ਨੂੰ ਚੌਗੁਣੀ ਤਰੱਕੀ ਕਰਨ ਤੇ ਹਮੇਸ਼ਾ ਭੋਲੇ ਸ਼ੰਕਰ ਜੀ ਦਾ ਉਹਨਾਂ ਤੇ ਆਸ਼ੀਰਵਾਦ ਬਣਿਆ ਰਹੇ।
ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹੂੰਗਾ, ਅ, ਪਤਾ ਲੱਗਦਾ ਕਿ ਜਿਹੜੀ ਇਹ ਭੂਮੀ ਹੈ ਸਾਰੀ ਸ਼ਮਸ਼ਾਨ ਭੂਮੀ ਹੈ ਜੀ ਇਹ?
ਨਹੀਂ, ਸ਼ਮਸ਼ਾਨ ਭੂਮੀ ਨਹੀਂ, ਜਿਹੜੇ ਸ਼ਿਵ ਜੀ ਦੇ ਸਿੱਧ ਮੰਦਰ ਨੇ ਨਾ ਜੀ, ਆਪਣੇ ਸ਼ਾਸਤਰ ਇਹ ਕਹਿੰਦੇ ਨੇ ਜੀ ਜਿਹੜਾ ਸ਼ਿਵ ਜੀ ਦਾ ਰਹਿਣ ਦਾ ਸਥਾਨ ਹੈ, ਉਹਨਾਂ ਦਾ ਵਾਸ ਹੈ ਜਿਹੜਾ, ਉਹ ਸ਼ਮਸ਼ਾਨ ਭੂਮੀ ਮੰਨਿਆ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਜਿੰਨੇ ਵੀ ਸ਼ਿਵ ਜੀ ਦੇ ਸਿੱਧ ਮੰਦਰ ਨੇ ਨਾ, ਉਹਨਾਂ ਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ।
ਹੂੰ।
ਉਸੇ ਤਰ੍ਹਾਂ ਹੀ ਇਹਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ। ਵੈਸੇ ਸ਼ਮਸ਼ਾਨ ਭੂਮੀ ਨਹੀਂ ਹੈ ਸਾਰੀ, ਇਹਦੇ ਅੱਗੇ ਪਿੱਛੇ ਸ਼ਮਸ਼ਾਨ ਘਾਟ ਹੈ ਜਿਹੜੇ ਦੋਨੇ ਹੀ ਚੱਲਦੇ ਨੇ।
ਠੀਕ ਹੈ। ਇਸੇ ਕਰਕੇ ਸ਼ਮਸ਼ਾਨ ਵਾਸੀ ਵੀ ਕਿਹਾ ਜਾਂਦਾ ਹੈ।
ਸ਼ਮਸ਼ਾਨ ਵਾਸੀ ਭੋਲੇ ਸ਼ੰਕਰ ਨੂੰ ਕਿਹਾ ਜਾਂਦਾ ਜੀ। ਭੋਲੇ ਸ਼ੰਕਰ ਜੀ ਆਪ ਤਾਂ ਸ਼ਮਸ਼ਾਨ 'ਚ ਰਹਿੰਦੇ ਨੇ, ਪਰ ਭਗਤਾਂ ਨੂੰ ਮਹਿਲਾਂ 'ਚ ਰੱਖਦੇ ਨੇ, ਠੀਕ ਹੈ ਨਾ ਜੀ। ਆਪ ਨੰਗੇ ਰਹਿੰਦੇ ਨੇ, ਭਗਤਾਂ ਦੇ ਮਖਮਲ ਦੇ ਕੱਪੜੇ ਪਵਾਉਂਦੇ ਨੇ। ਆਪ ਸੱਪ ਧਾਰਨ ਕਰ ਲੈਂਦੇ ਨੇ, ਭਗਤਾਂ ਦੇ ਹੀਰੇ ਮੋਤੀ ਪਵਾਉਂਦੇ ਨੇ। ਇਹ ਭੋਲੇ ਸ਼ੰਕਰ ਜੀ ਦੀ ਮਹਿਮਾ ਹੈ।
ਬਿਲਕੁਲ। ਠੀਕ ਹੈ, ਜੈ ਭੋਲੇਨਾਥ।